Punjab police ਲਗਾਤਾਰ ਗੈਂਗਸਟਰਾਂ ਦੇ ਖਿਲਾਫ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਜਲੰਧਰ ਦੇ ਆਬਾਦਪੁਰਾ ਇਲਾਕੇ ਦੇ ਵਿੱਚ ਸੀਆਈਏ ਸਟਾਫ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਕ੍ਰਾਸ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਐਨਕਾਊਂਟਰ ਆਪਰੇਸ਼ਨ ਦੇ ਦੌਰਾਨ ਦੋ ਗੈਂਗਸਟਰਾਂ ਨੂੰ ਫੜ ਕੇ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ। ਗੈਂਗਸਟਰਾਂ ਨੂੰ ਫੜਨ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਲੰਧਰ ਦੇ ਸੀਆਈਏ ਸਟਾਫ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚਿੰਟੂ ਨਾਮਕ ਗੈਂਗਸਟਰ ਦੇ ਉੱਪਰ ਕਈ ਅਪਰਾਧਿਕ ਮਾਮਲੇ ਦਰਜ ਹਨ ਅਤੇ ਜਲੰਧਰ ਸ਼ਹਿਰ ਦੇ ਵਿੱਚ ਗੋਲੀਆਂ ਚਲਾ ਕੇ ਲੜਾਈ ਝਗੜਾ ਕਰਕੇ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਅੱਜ ਪੁਲਿਸ ਨੂੰ ਸੂਚਨਾ ਮਿਲੀ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਹੈ। ਅਤੇ ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹ ਚ ਜਵਾਬੀ ਫਾਇਰਿੰਗ ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ 5-6 ਸਾਡੇ ਵੱਲੋਂ ਹੋਏ, 4-5 ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ। ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ। ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ। ਇਦਾਂ ਹੀ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ ਕ੍ਰਾਈਮ ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਬੰਦੇ?
ਆਹ ਚਾਰ ਜਾਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਤੇ ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ, ਬਾਕੀ ਸਾਡੇ ਸੀਨੀਅਰ ਅਫਸਰ ਦੱਸਣਗੇ ਜੀ।
ਤੇ ਕਿਹਦੇ ਘਰ ਪਨਾਹ ਲਈ ਹੋਈ ਸੀ?
ਉਹ ਸਾਜਨ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ, ਕੋਈ ਗੱਡੀ ਬਰਾਮਦ ਹੋਈ ਮੌਕੇ ਤੇ?
ਆਹ ਗੱਡੀ ਇੱਕ ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲੇ ਆ ਜੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਪੁਲਿਸ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਜਲੰਧਰ ਦੇ ਆਬਾਦਪੁਰਾ ਇਲਾਕੇ ਦੇ ਵਿੱਚ ਸੀਆਈਏ ਸਟਾਫ ਪੁਲਿਸ ਅਤੇ ਗੈਂਗਸਟਰਾਂ ਦੇ ਵਿੱਚ ਕ੍ਰਾਸ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਐਨਕਾਊਂਟਰ ਆਪਰੇਸ਼ਨ ਦੇ ਦੌਰਾਨ ਦੋ ਗੈਂਗਸਟਰਾਂ ਨੂੰ ਫੜ ਕੇ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ। ਗੈਂਗਸਟਰਾਂ ਨੂੰ ਫੜਨ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਲੰਧਰ ਦੇ ਸੀਆਈਏ ਸਟਾਫ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚਿੰਟੂ ਨਾਮਕ ਗੈਂਗਸਟਰ ਦੇ ਉੱਪਰ ਕਈ ਅਪਰਾਧਿਕ ਮਾਮਲੇ ਦਰਜ ਹਨ ਅਤੇ ਜਲੰਧਰ ਸ਼ਹਿਰ ਦੇ ਵਿੱਚ ਗੋਲੀਆਂ ਚਲਾ ਕੇ ਲੜਾਈ ਝਗੜਾ ਕਰਕੇ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਅੱਜ ਪੁਲਿਸ ਨੂੰ ਸੂਚਨਾ ਮਿਲੀ ਅਤੇ ਉਹਨਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕੀਤਾ ਹੈ। ਅਤੇ ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹ ਚ ਜਵਾਬੀ ਫਾਇਰਿੰਗ ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ 5-6 ਸਾਡੇ ਵੱਲੋਂ ਹੋਏ, 4-5 ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ। ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ। ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ। ਇਦਾਂ ਹੀ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ ਕ੍ਰਾਈਮ ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਦੇ?
ਆਹ ਚਾਰ ਜਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ, ਬਾਕੀ ਸਾਡੇ ਸੀਨੀਅਰ ਅਫਸਰ ਦੱਸਣਗੇ ਜੀ।
ਤੇ ਕਿਹਦੇ ਜਿਹਦੇ ਘਰ ਪਨਾਹ ਲਈ ਹੋਈ ਸੀ?
ਉਹ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ, ਕੋਈ ਗੱਡੀ ਵੀ ਬਰਾਮਦੀ ਹੋਈ ਮੌਕੇ ਤੇ?
ਹਾਂ, ਗੱਡੀ ਇੱਕ ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲੇ ਆ ਜੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।